ਬਹੁਤ ਵਧੀਆ ਪ੍ਰਦਰਸ਼ਨ। ਲਓ ਸੁਲਤਾਨ ਸੌਂਸਪੁਰੀ ਅਗਲੀ ਰੇਡ ਮੈਦਾਨ ਦੇ ਵਿੱਚ।
ਜਿਹੜੇ ਪੈਸੇ ਸਾਡੇ ਵੀਰ ਡਾਲਰ ਅਨਾਉਂਸ ਕਰਵਾ ਰਹੇ ਆ, ਪਲੀਜ਼ ਉਹ ਉੱਥੇ ਪੁੱਜਦੇ ਕਰ ਦੇਣ। ਟੀਮਾਂ ਦੇ ਪ੍ਰਬੰਧਕ ਇੱਥੇ ਖੜੇ ਆ, ਜਿਨ੍ਹਾਂ ਨੇ ਵੀ ਮਾਇਆ ਦੇ ਗੱਫੇ ਬੁਲਾਏ ਆ। ਲਓ ਕਿ ਬੇਨੜਾ ਹੈ ਪਿੰਡ ਜੱਟ ਦਾ, ਪਰ ਇਹ ਹੈ ਨੌਜਵਾਨ ਪ੍ਰੀਤਮ ਭਲਵਾਨ ਦਾ ਪੁੱਤਰ ਸੁਲਤਾਨ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਡਾਲਰ ਨਿਊ ਮਿਲੇਨੀਅਮ ਟਾਇਰ ਦੇ ਇੰਦਰਜੀਤ ਸਿੰਘ ਜੀ ਧੁੱਗਾ, ਵੀਰਪਾਲ ਧੁੱਗਾ, ਕੁਲਵੰਤ ਧੁੱਗਾ ਤੇ ਰਵਿੰਦਰ ਬਾਸੀ, ਸੁੱਖੇ ਬਾਸੀ, ਉਹਨਾਂ ਵੱਲੋਂ 500 ਡਾਲਰ ਬੱਗੇ ਪਿੰਡ ਵਾਲੇ ਦੁੱਲੇ ਦੇ ਲਈ ਪੁੱਜਿਆ ਹੈ। ਇਹਦੇ ਸੁਲਤਾਨ ਦੀ ਕਬੱਡੀ ਪੈ ਰਹੀ ਹੈ। ਬਾਪ ਤਕੜਾ ਖੇਡਿਆ, ਪੁੱਤ ਦੀ ਚੜ੍ਹਤ ਵੀ ਪਾਉਂਦਾ ਰੇਡ, ਨਾਲ ਪੂਰੀ ਮੜਕ ਵੀ। ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਹੈ ਸੁਲਤਾਨ ਦਾ।
ਸੁਲਤਾਨ ਦੀ ਅਗਲੀ ਰੇਡ ਫਿਰ ਪੈਂਦੀ ਹੋਈ ਮੈਦਾਨ ਦੇ ਵਿੱਚ। ਸੁਲਤਾਨ ਸੌਂਸਪੁਰੀ ਹੈ। ਮਹਾਨ ਕਬੱਡੀ ਖਿਡਾਰੀ ਪ੍ਰੀਤਮ ਸਿੰਘ ਪ੍ਰੀਤੇ ਦਾ ਪੁੱਤਰ। ਲਓ ਦੂਸਰੇ ਪਾਸੇ ਦੇਖਦੇ ਹਾਂ ਮੈਦਾਨ ਦੇ ਵਿੱਚ ਜਲਾਲਪੁਰੀਆ ਪਾਲਾ ਕਰਦਾ ਕੋਸ਼ਿਸ਼ ਤੇ ਪੁਆਇੰਟ ਸੁਲਤਾਨ ਦਾ। HK United. ਲਓ ਮੈਦਾਨ ਦੇ ਵਿੱਚ ਸੁਲਤਾਨ ਦੀ ਕਬੱਡੀ ਪੈਂਦੀ ਹੋਈ, ਸੁਲਤਾਨ ਸੌਂਸਪੁਰੀਆ ਰੇਡ ਪਾਉਣ ਦੇ ਵਾਸਤੇ ਵਧਦਾ ਹੋਇਆ ਕਬੱਡੀ ਦਾ ਖਿਡਾਰੀ।
ਲਓ ਸੁਲਤਾਨ ਦੀ ਪਈ ਹੋਈ ਕਬੱਡੀ ਤੇ ਆਇਆ ਬਰਿੰਦਰ ਦੌਧਰ ਵਾਲਾ ਮੇਰੇ ਵੀਰੋ, ਕੀਤੀ ਹੋਈ ਟਰਾਈ ਤੇ ਸੁਲਤਾਨ ਪੁਆਇੰਟ ਆਪਣੀ ਟੀਮ ਦੇ।